ਜਦੋਂ ਮੈਂ ਬਹੁਤ ਛੋਟਾ ਸੀ, ਸ਼ਾਇਦ 10-11 ਸਾਲ ਦਾ ਸੀ, 1992 ਦੇ ਨੀਅਰ ਅਬਾਊਟ ਗੱਲ ਹੋਣੀ, ਮੇਰੇ ਫਾਦਰ ਸਾਹਿਬ ਨੇ ਇਲੈਕਸ਼ਨ ਲੜੀ ਸੀ ਕਾਉਂਸਲਰ ਦੀ ਤੇ ਉਹ ਕਿਸੇ ਕਾਰਨਾਂ ਕਰਕੇ ਹਾਰ ਗਏ ਸੀ। ਪਰ ਮੇਰੇ ਮਨ 'ਚ ਇੱਕ ਗੱਲ ਹੈਗੀ ਸੀ ਕਿ ਅਸੀਂ ਇਲੈਕਸ਼ਨ ਲੜਨੀ ਆ ਤੇ ਜਿੱਤਣੀ ਆ। ਜਿਹੜਾ ਇੱਕ ਦਾਗ ਲੱਗ ਜਾਂਦਾ ਨਾ ਬੰਦੇ ਦੇ ਕਿ ਇਹਦੇ ਫਾਦਰ ਸਾਹਿਬ ਨੇ ਇਲੈਕਸ਼ਨ ਲੜੀ ਸੀ, ਹਾਰ ਗਏ, ਯਾਰ ਬੰਦਾ ਨਹੀਂ, ਇਹ ਬਣ ਨਹੀਂ ਸਕਦੇ, ਕਰ ਨਹੀਂ ਸਕਦੇ। 10-15 ਸਾਲ ਮੈਂ ਦੁਕਾਨ ਤੇ ਰਿਹਾ ਆਪਣੇ ਫਾਦਰ ਸਾਹਿਬ ਨਾਲ ਸ਼ੁਰੂ ਤੋਂ, ਪਰ ਇੱਕ ਚੀਜ਼ ਮੇਰੇ ਦਿਮਾਗ 'ਚ ਸੀ ਕਿ ਇਲੈਕਸ਼ਨ ਲੜਨੀ ਆ ਤੇ ਬਣਨਾ। 32 ਸਾਲ ਨੀਅਰ ਅਬਾਊਟ ਅਸੀਂ ਉਹ ਚੀਜ਼ ਦਿਮਾਗ 'ਚ ਰੱਖੀ ਤੇ ਅਸੀਂ ਸੋਚਿਆ ਸੀ ਕਿ ਉਸ ਚੀਜ਼ ਨੂੰ ਖਤਮ ਕਿੱਦਾਂ ਕਰਨਾ ਜਿਹੜਾ ਫਾਦਰ ਸਾਹਿਬ ਦੇ ਨਾਮ ਤੇ ਲੱਗਾ ਸੀ ਕਿ ਯਾਰ ਉਹ ਇਲੈਕਸ਼ਨ ਲੜਿਆ, ਹਾਰ ਗਿਆ। ਉਹ ਇਲੈਕਸ਼ਨ ਲੜਦਾ ਪੈਸੇ ਨਾਲ, ਸ਼ਰਾਬ ਨਾਲ। ਮੇਰੇ ਫਾਦਰ ਸਾਹਿਬ ਨੇ ਬੜੀ ਇਮਾਨਦਾਰ ਤੇ ਸਾਫ਼ ਸੁਥਰੀ ਛਵੀ ਦੇ ਬੰਦੇ ਸੀ। ਇਲੈਕਸ਼ਨ ਇੱਕ ਇਹੋ ਜਿਹੀ ਚੀਜ਼ ਆ ਜਿਹਦੇ 'ਚ ਲੱਗਦਾ ਕਿ ਇਹ ਇਲੈਕਸ਼ਨ ਨਹੀਂ ਲੜਦਾ ਪਿਆ, ਇਹ ਲੜਾਈ ਹੁੰਦੀ ਜ਼ਿੰਦਗੀ ਦੀ ਜਿੱਤ। ਜਿਹਨੂੰ ਇਲੈਕਸ਼ਨ ਲੜਾਉਂਦੇ ਪਏ ਜੇ, ਉਹ ਵੇਖੋ ਤੇ ਹੀ ਉਹ ਇਲੈਕਸ਼ਨ ਲੜਨ ਦੇ ਕਾਬਿਲ ਹੈਗਾ। ਹੁਣ ਕਈ ਲੀਡਰ ਆਈ ਜਾਂਦੇ ਪਏ, ਕਈ ਧੜੇ ਬਣੀ ਜਾਂਦੇ ਪਏ। ਅਸੀਂ ਤੇ ਅਗਨੀਹੋਤਰੀ ਸਾਹਿਬ ਦੇ ਨਾਲ ਸਾਡਾ ਰਿਲੇਸ਼ਨ ਵਧੀਆ ਸੀ, ਅਸੀਂ ਉਹਨਾਂ ਨਾਲ ਜੁੜੇ ਹਾਂ। ਸਾਡਾ ਪਾਰਟੀ ਨਾਲ ਕੋਈ ਨਹੀਂ ਹੈਗਾ। ਆਜ਼ਾਦ ਗਰੁੱਪ ਨੂੰ ਇਸ ਕਰਕੇ ਚੁਣਿਆ ਕਿ ਉਹ ਹਰ ਮਾੜੇ ਬੰਦੇ ਦੇ ਨਾਲ ਨਹੀਂ, ਕਿਸੇ ਪਾਰਟੀ ਦੇ ਨਾਲ ਨਹੀਂ ਹੈ। ਇਹ ਉਹ ਬੰਦਿਆਂ ਦਾ ਗਰੁੱਪ ਆ ਜਿਹੜੇ ਲੋਕਾਂ ਦੇ ਕੰਮਾਂ ਵਾਸਤੇ ਆਏ ਆ, ਚਾਹੇ ਕੋਈ ਸਰਪੰਚ ਆ, ਚਾਹੇ ਕੋਈ ਪੰਚ ਆ, ਚਾਹੇ ਕੋਈ ਐਮਸੀ ਆ। ਇਹ ਪਾਰਟੀ ਦੇ ਨਾਲ ਜੁੜਨ ਚ ਹੁੰਦਾ ਕਿ ਬਾਅਦ ਚ ਜਦੋਂ ਸਮਾਂ ਬਦਲਦਾ ਨਾ, ਸਰਕਾਰਾਂ ਆਉਂਦੀਆਂ, ਫਿਰ ਸਕੂਟਰੀਆਂ ਵਾਲਿਆਂ ਦੀ ਇੱਜ਼ਤ ਨਹੀਂ ਰਹਿੰਦੀ, ਫਿਰ ਇਨੋਵਾ ਕ੍ਰਿਸਟਾ ਵਾਲਿਆਂ ਦੀ ਇੱਜ਼ਤ ਬਣ ਜਾਂਦੀ ਪਾਰਟੀ ਦੇ। ਸਾਰੀ ਉਮਰ ਉਹਨਾਂ ਨੇ ਆਪੋਜੀਸ਼ਨ ਹੀ ਹੰਢਾਈ ਆ, ਪਰ ਅੱਜ ਵੀ ਉਹਨਾਂ ਦਾ ਵਾਰਡਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਕੰਮ ਹੁੰਦੇ। ਚਾਹੇ ਕਿਸੇ ਨੂੰ ਬਿਜਲੀ ਦੀ ਆਵੇ, ਚਾਹੇ ਸੀਵਰੇਜ ਦੀ ਆਵੇ, ਚਾਹੇ ਕਣਕ ਦੀ ਆਵੇ, ਅਸੀਂ ਹਰ ਵੇਲੇ ਹਾਜ਼ਰ ਹਾਂ। ਕੰਮ ਹੋਣਾ ਨਾ ਹੋਣਾ ਅਲੱਗ ਚੀਜ਼ ਆ, ਸਾਡਾ ਸਾਥ ਦੇਣਾ ਲੋਕਾਂ ਦਾ ਸਾਡੀ ਪਹਿਲ ਹੋਊਗੀ, ਕਿਉਂਕਿ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਤੇ 8 ਕਾਉਂਸਲਰ ਜਿਹੜੇ ਅੱਜ ਆਜ਼ਾਦ ਗਰੁੱਪ ਨਾਲ ਜੁੜੇ ਆ, ਉਹ ਵੋਟਾਂ ਪਾਉਣ ਕਰਕੇ ਜੁੜੇ ਆ।
Pro 99 ਨਿਊਜ਼ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। ਕਹਿੰਦੇ ਨੇ ਦਿਲ 'ਚ ਜਜ਼ਬਾ ਹੋਵੇ ਤੇ ਇਨਸਾਨ ਕਿਸੇ ਵੀ ਪੋਜੀਸ਼ਨ ਤੇ ਜਿਹੜਾ ਵਾ ਉਹ ਆਪਣੇ ਬਲਬੂਤੇ ਤੇ ਪਹੁੰਚ ਸਕਦਾ ਵਾ। ਅੱਜ ਸਾਡੇ ਨਾਲ ਜਿਹੜੀ ਸ਼ਖਸੀਅਤ ਜੁੜੀ ਆ, ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਬੜਾ ਲੰਬਾ ਸਮਾਂ ਸਿਆਸਤ ਦੇ ਵਿੱਚ ਵਿਚਰ ਕੇ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਅੱਜ ਕਿਸੇ ਮੁਕਾਮ ਤੇ ਪਹੁੰਚੇ ਨੇ। ਅਸੀਂ ਗੱਲ ਕਰ ਰਹੇ ਹਾਂ ਸੰਜੀਵ ਕੁੰਦਰਾ ਜੀ ਦੀ, ਜਿਹੜੇ ਆਜ਼ਾਦ ਉਮੀਦਵਾਰ ਵੱਲੋਂ 8 ਨੰਬਰ ਵਾਰਡ ਚੋਂ ਇਲੈਕਸ਼ਨ ਜਿੱਤੇ ਨੇ। ਤੇ ਉਹਨਾਂ ਨੂੰ ਪੁੱਛਦੇ ਹਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਇਹ ਜਿਹੜਾ ਸਫ਼ਰ ਰਿਹਾ, ਰਾਜਨੀਤੀ ਚ ਆਉਣ ਦਾ ਕਿਸ ਤਰ੍ਹਾਂ ਸਬੱਬ ਬਣਿਆ। ਕੁੰਦਰਾ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਕੁੰਦਰਾ ਜੀ, ਕਿਸ ਤਰ੍ਹਾਂ ਮਨ ਚ ਆਇਆ ਵੀ ਰਾਜਨੀਤੀ ਦੇ ਵਿੱਚ ਆਉਣਾ ਵਾ ਤੇ ਆਹ ਮੁਕਾਮ ਤੇ ਪਹੁੰਚਣਾ ਵਾ, ਕਿਸ ਤਰ੍ਹਾਂ ਆਇਆ? ਕਿਉਂਕਿ ਉਮਰ ਤੁਹਾਡੀ ਅਜੇ ਬਹੁਤ ਛੋਟੀ ਹੈ।
ਹਾਂਜੀ ਹਾਂਜੀ ਸਰ।
ਤੇ ਮਤਲਬ ਪਲਾਂਘ ਬੜੀ ਤੁਸੀਂ ਵੱਡੀ ਪੁੱਟੀ ਆ, ਲੰਬੇ ਸਮੇਂ ਤੋਂ ਵਿਚਰ ਰਹੇ ਜੇ ਵਾਰਡ ਦੇ ਵਿੱਚ, ਤੇ ਕਿਸ ਤਰ੍ਹਾਂ ਮਨ ਚ ਆਇਆ ਵੀ ਮੈਂ ਸਿਆਸਤ ਚ ਆਉਣਾ ਤੇ ਐਮਸੀ ਕੌਂਸਲਰ ਬਣਨਾ, ਤੇ ਕਿਉਂ ਇਹੋ ਹੀ ਆਇਆ ਵੀ ਮੈਂ ਕੌਂਸਲਰ ਬਣਨਾ?
ਸਰ, ਜਦੋਂ ਮੈਂ ਬਹੁਤ ਛੋਟਾ ਸੀ, ਸ਼ਾਇਦ 10-11 ਸਾਲ ਦਾ ਸੀ, 1992 ਦੀ ਨੀਅਰ ਅਬਾਊਟ ਗੱਲ ਹੋਣੀ, ਮੇਰੇ ਫਾਦਰ ਸਾਹਿਬ ਨੇ ਇਲੈਕਸ਼ਨ ਲੜੀ ਸੀ ਕੌਂਸਲਰ ਦੀ ਤੇ ਉਹ ਕਿਸੇ ਕਾਰਨਾਂ ਕਰਕੇ ਹਾਰ ਗਏ ਸੀ। ਪਰ ਮੇਰੇ ਮਨ 'ਚ ਇੱਕ ਗੱਲ ਹੈਗੀ ਸੀ ਕਿ ਅਸੀਂ ਇਲੈਕਸ਼ਨ ਲੜਨੀ ਆ ਤੇ ਜਿੱਤਣੀ ਆ। ਜਿਹੜਾ ਇੱਕ ਦਾਗ ਲੱਗ ਜਾਂਦਾ ਨਾ ਬੰਦੇ ਦੇ ਕਿ ਇਹਦਾ ਫਾਦਰ ਸਾਹਿਬ ਨੇ ਇਲੈਕਸ਼ਨ ਲੜੀ ਸੀ, ਹਾਰ ਗਏ, ਯਾਰ ਬੰਦਾ ਨਹੀਂ, ਇਹ ਬਣ ਨਹੀਂ ਸਕਦੇ, ਕਰ ਨਹੀਂ ਸਕਦੇ। 10-15 ਸਾਲ ਮੈਂ ਦੁਕਾਨ ਤੇ ਰਿਹਾ ਆਪਣੇ ਫਾਦਰ ਸਾਹਿਬ ਨਾਲ ਸ਼ੁਰੂ ਤੋਂ, ਪਰ ਇੱਕ ਚੀਜ਼ ਮੇਰੇ ਦਿਮਾਗ 'ਚ ਸੀ ਕਿ ਇਲੈਕਸ਼ਨ ਲੜਨੀ ਆ ਤੇ ਬਣਨਾ ਵਾ, ਤੇ ਬਣਨਾ ਵੀ ਇਸ ਤਰ੍ਹਾਂ ਦਾ ਵਾ ਕਿ ਸਾਰੇ ਸ਼ਹਿਰ ਨੂੰ ਪਤਾ ਹੋਵੇ ਕੋਈ ਬਣਿਆ, ਕੌਂਸਲਰ ਬਣਿਆ।
ਰਾਜਨੀਤੀ ਗਲਿਆਰਿਆਂ 'ਚ ਸੋਮਨਾਥ ਕੁੰਦਰਾ ਜੀ ਦਾ ਨਾਂ ਬੜੇ ਲੈਵਲ ਤੇ ਇੱਕ ਗੂੰਜਦਾ ਸੀ। ਹਾਰਨ ਦਾ ਉਹ ਕਿਹੜਾ ਸਬੱਬ ਰਿਹਾ ਵੀ ਜਿਵੇਂ ਮਤਲਬ ਇਲੈਕਸ਼ਨ ਹਾਰ ਗਏ, ਕਿਹੜਾ ਦੌਰ ਸੀ ਉਹ?
ਸਰ, ਉਹ ਉਸ ਦੌਰ ਦੇ ਵਿੱਚ ਨਾ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਇੱਕ ਦੂਜੇ ਦੇ ਕਹਿਣੇ 'ਚ ਹੁੰਦੇ ਸੀ, ਪਰਿਵਾਰ ਵੀ ਕਹਿਣੇ 'ਚ ਹੁੰਦੇ ਸੀ, ਪਰ ਕੁਛ ਨਿੱਜੀ ਕਾਰਨ ਹੁੰਦੇ, ਪਲੱਸ ਲੱਤਾਂ ਖਿੱਚਣ ਵਾਲੇ ਉਸੇ ਪਾਰਟੀ ਦੇ ਬੰਦੇ ਸੀ। ਤੇ ਉਹ ਇਲੈਕਸ਼ਨ ਤਦ ਹਾਰ ਗਏ ਕਿ ਉਸੇ ਪਾਰਟੀ ਦੇ ਵਰਕਰਾਂ ਨੇ ਨਹੀਂ ਉਹਨਾਂ ਦਾ ਵਿਰੋਧ ਕੀਤਾ ਸੀ। ਪਰ ਉਹ ਚੀਜ਼ ਮੇਰੇ ਦਿਮਾਗ 'ਚ ਰਹੀ ਸਾਰੀ ਜ਼ਿੰਦਗੀ। 32-33 ਸਾਲ, ਮੈਂ 12 ਸਾਲ ਦਾ, ਅੱਜ 43 ਸਾਲ ਦਾ ਵਾਂ। 32 ਸਾਲ ਨੀਅਰ ਅਬਾਊਟ ਅਸੀਂ ਉਹ ਚੀਜ਼ ਦਿਮਾਗ 'ਚ ਰੱਖੀ ਤੇ ਅਸੀਂ ਸੋਚਿਆ ਸੀ ਕਿ ਉਸ ਚੀਜ਼ ਨੂੰ ਖਤਮ ਕਿੱਦਾਂ ਕਰਨਾ ਜਿਹੜਾ ਫਾਦਰ ਸਾਹਿਬ ਦੇ ਨਾਮ ਤੇ ਲੱਗਾ ਸੀ ਕਿ ਯਾਰ ਉਹ ਇਲੈਕਸ਼ਨ ਲੜਿਆ, ਹਾਰ ਗਿਆ, ਹੈਨਾ। ਉਸ ਕਰਕੇ ਇੱਕ ਸਾਡੇ ਤੇ ਦਾਗ ਲੱਗਾ ਹੈਗਾ ਕਿ ਇਹ ਬੰਦਾ ਜਿੱਤ ਨਹੀਂ ਸਕਿਆ। ਇਹਦੇ ਪਿੱਛੇ ਕਾਰਨ ਕੀ ਸੀ ਜੀ? ਇਹ ਸ਼ਰਬਤ ਪਿਆਉਂਦਾ ਰਿਹਾ ਜੀ।
ਸ਼ਰਬਤ ਮਤਲਬ?
ਮਤਲਬ ਇਹ ਉਸ ਦੌਰ ਦੇ ਵਿੱਚ ਕਿ ਕੋਈ ਹੁੰਦਾ ਸਰਮਾਏਦਾਰ ਬੰਦਾ, ਉਹ ਇਲੈਕਸ਼ਨ ਲੜਦਾ ਪੈਸੇ ਨਾਲ, ਸ਼ਰਾਬ ਨਾਲ। ਮੇਰੇ ਫਾਦਰ ਸਾਹਿਬ ਨੇ ਬੜੀ ਇਮਾਨਦਾਰ ਤੇ ਸਾਫ਼ ਸੁਥਰੀ ਛਵੀ ਦੇ ਬੰਦੇ ਸੀ। ਜਦੋਂ ਕੋਈ ਆਇਆ ਗਿਆ, ਸਿਆਣਾ ਬੰਦਾ ਆਉਂਦਾ ਸੀ, ਮਿਲਦਾ ਸੀ, ਪਾਣੀ ਪੁੱਛਣਾ, ਸ਼ਰਬਤ ਪਿਆਉਣਾ। ਇੱਕ ਨਾ ਟੌਂਟ ਜਿਹਾ ਬਣ ਗਿਆ ਸੀ ਕਿ ਸੋਮਨਾਥ ਕੁੰਦਰਾ ਨੇ ਸ਼ਰਬਤ ਪਿਆਇਆ ਤੇ ਤਦ ਇਲੈਕਸ਼ਨ ਨਹੀਂ ਜਿੱਤੇ।
ਸ਼ਾਇਦ ਦਾਰੂ ਪਿਆਉਂਦੇ ਤੇ ਜਿੱਤ।
ਹਾਂ, ਸ਼ਾਇਦ ਉਹ ਪੈਸੇ ਵੰਡਦੇ, ਰਾਸ਼ਨ ਦਿੰਦੇ, ਸ਼ਰਾਬ ਪਿਆਉਂਦੇ ਤੇ ਜਿੱਤ ਜਾਂਦੇ। ਪਰ ਉਹ ਚੀਜ਼ ਯਾਦ ਸੀ ਕਿ ਉਹ ਸ਼ਰਬਤ ਪਿਆਉਣ ਵਾਲਾ ਨਹੀਂ ਬਣਿਆ, ਪਰ ਉਹਦਾ ਮੁੰਡਾ ਬਣ ਗਿਆ।
ਕੁੰਦਰਾ ਸਾਹਿਬ, ਲੱਤਾਂ ਖਿੱਚਣ ਵਾਲਿਆਂ ਦੀ ਤੁਸੀਂ ਗੱਲ ਕੀਤੀ ਆ, ਤੁਹਾਡੀ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਰਿਹਾ? ਲੱਤਾਂ ਖਿੱਚਣ ਵਾਲਾ ਦੌਰ ਖਤਮ ਹੋ ਗਿਆ ਕਿ ਅਜੇ ਵੀ ਜਾਰੀ ਆ?
ਨਹੀਂ ਨਹੀਂ ਸਰ, ਐਰਕੀ ਤਾਂ ਬਹੁਤ ਜ਼ਿਆਦਾ ਲੱਤਾਂ ਖਿੱਚਣ ਦਾ ਦੌਰ ਸੀ। ਮੈਨੂੰ ਵਾਰਡ ਚੋਂ ਦੇ ਲੱਤਾਂ ਖਿੱਚਣ ਵਾਲੇ ਹੁੰਦੇ ਹੀ ਆ, ਸ਼ਹਿਰ 'ਚ ਵਿਰੋਧ ਵੀ ਹੁੰਦਾ ਵਾ, ਪਾਰਟੀਆਂ ਦੇ ਆਪਣੇ ਬੰਦੇ ਹੁੰਦੇ ਆ। ਪਰ ਮੈਂ ਤਾਂ ਘਰ 'ਚੋਂ ਹੀ ਵਿਰੋਧ ਲੈ ਕੇ ਚੱਲਦਾ। ਜੇ ਮੈਂ ਘਰ ਦੇ ਬਾਹਰ ਨਿਕਲਦਾ ਨਾ, ਮੇਰੇ ਘਰ 'ਚੋਂ ਹੀ ਵਿਰੋਧ ਸ਼ੁਰੂ ਹੋ ਜਾਂਦਾ, ਮੇਰੇ ਪਰਿਵਾਰ 'ਚੋਂ ਹੀ ਵਿਰੋਧ ਸ਼ੁਰੂ ਹੋ ਜਾਂਦਾ ਸੀ।
ਮਤਲਬ ਪਰਿਵਾਰ ਦਾ ਸਾਥ ਨਹੀਂ ਸੀ ਤੁਸੀਂ ਸਮਝਦੇ?
ਨਹੀਂ, ਮੈਂ ਜਿਹੜੇ ਮੇਰੇ ਇੱਥੇ ਸੀ ਉਹਨਾਂ ਨੇ ਨਹੀਂ ਦਿੱਤਾ, ਦੂਰ ਬੈਠਿਆਂ ਨੇ ਸਾਥ ਜ਼ਰੂਰ ਦਿੱਤਾ। ਜਿਹੜੇ ਸ਼ਹਿਰ ਦੇ ਵਿੱਚ ਹੀ ਉਹਨਾਂ ਨੇ ਵਿਰੋਧ ਕੀਤਾ। ਹਾਂ, ਹੁਣ ਗੱਲ ਵੱਖਰੀ ਆ, ਆਪਾਂ ਇਹ ਕਹਿ ਦਈਏ ਕਿ ਕੈਂਡੀਡੇਟ ਹੌਲਾ ਦਿੱਤਾ ਸੀ ਜੀ।
ਮਤਲਬ ਇਹ ਤੇ ਬਾਅਦ ਦੀਆਂ ਗੱਲਾਂ ਨਾ।
ਇਹ ਤੇ ਜਿੱਤਣ ਹਾਰਨ ਦੀਆਂ ਬਾਅਦ ਦੀਆਂ ਗੱਲਾਂ ਹੁੰਦੀਆਂ। ਬਾਕੀ ਵਿਰੋਧ ਸ਼ੁਰੂ ਤੋਂ ਹੀ, ਪਰ ਮੈਂ ਇੱਕ ਜਜ਼ਬਾ ਮੇਰੇ ਦਿਮਾਗ 'ਚ ਸ਼ੁਰੂ ਤੋਂ ਰਿਹਾ, ਇਲੈਕਸ਼ਨ ਲੜਨੀ ਆ ਤੇ ਜਿੱਤਣੀ ਆ। ਕਿ ਮੈਂ ਇਲੈਕਸ਼ਨ ਨਹੀਂ, ਮੇਰੀ ਨਹੀਂ ਸੀ, ਮੇਰੇ ਫਾਦਰ ਸਾਹਿਬ ਦੀ ਸੀ। ਬਸ ਉਹ ਹੀ ਲੜਿਆ ਤੇ ਜਿੱਤਿਆ ਜੀ, ਬੜੇ ਵਧੀਆ ਮਾਰਕ।
ਘਰ 'ਚ ਵਿਰੋਧ ਦਾ ਮਤਲਬ ਪਰਿਵਾਰਕ ਵਿਰੋਧ, ਮਤਲਬ ਤੁਹਾਡੇ ਭਰਾ ਭੈਣਾਂ ਦਾ ਵੀ ਹੋ ਸਕਦਾ ਕਿ?
ਹਾਂਜੀ, ਪਰਿਵਾਰਿਕ ਵਿਰੋਧ ਹੀ। ਘਰ 'ਚੋਂ ਵਿਰੋਧ ਮਤਲਬ ਪਰਿਵਾਰਿਕ ਹੀ ਵਿਰੋਧ ਸੀਗਾ। ਮਤਲਬ ਮੈਂ ਐਰਕੀ ਜਦੋਂ ਇਲੈਕਸ਼ਨ ਲੜੀ ਇਸ ਵਾਰ, ਮੈਨੂੰ ਸਭ ਤੋਂ ਪਹਿਲਾਂ ਇਹ ਵੇਖਿਆ ਜਾਂਦਾ ਇਕੱਲਾ ਹੈਗਾ ਵਾ, ਇਹਨੇ ਕੀ ਇਲੈਕਸ਼ਨ ਲੜਨੀ ਆ, ਇਹਦੀਆਂ ਫਾਈਲਾਂ ਖੋਹੀਆਂ ਜਾਊਗੀਆਂ ਜੀ, ਫਾਈਲਾਂ ਖੋਲੋ ਯਾਰ, ਇਹ ਇੰਨੇ ਜੋਗਾ ਨਹੀਂ ਹੈਗਾ। ਪਰ ਉਹ ਚੀਜ਼ ਕਹਿਣਾ ਤੇ ਕਰਨਾ ਬੜਾ ਫਰਕ ਆ। ਜਿਸ ਬੰਦੇ ਨੇ ਕਿਹਾ ਕਿ ਇਹਦੀਆਂ ਫਾਈਲਾਂ ਖੋਹਣੀਆਂ ਜਾਂ ਕਾਗਜ਼ ਕੈਂਸਲ ਕਰਾ ਦਾਂਗੇ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਰਿਹਾ ਕਿ ਤੁਸੀਂ ਤਾਂ ਮੇਰੀਆਂ ਫਾਈਲਾਂ ਖੋਹਣੀਆਂ ਸੀ ਯਾਰ।
ਇਹ ਗੱਲਾਂ ਪਰਿਵਾਰਕ ਸ਼ਰੇਆਮ ਹੁੰਦੀਆਂ ਰਹੀਆਂ ਵੀ ਫਾਈਲਾਂ?
ਹਾਂ, ਲਗਭਗ ਸ਼ਰੇਆਮ ਹੀ ਜੀ। ਚੌਂਕਾਂ 'ਚ, ਗਲੀਆਂ ਦੇ ਬਾਹਰ ਕਿ ਇਹਨੂੰ ਕਾਗਜ਼ ਨਹੀਂ ਦਾਖਲ ਹੋਣ ਦੇਣੇ ਇਹਦੇ। ਪਰ ਪਰਮਾਤਮਾ ਨਾਲ ਹੀ ਇੰਨੀ ਤਗੜੀ ਤਪੱਸਿਆ ਸੀ ਤੇ ਇਹ ਚੀਜ਼ ਕਿਤੇ ਨਾ ਕਿਤੇ ਰੰਗ ਲਾਉਣੀ।
ਤੇ ਕਿਤੇ ਨਾ ਕਿਤੇ ਤੁਹਾਡੇ ਅਗੇਂਸਟ ਉਮੀਦਵਾਰ ਵੀ ਖੜੇ ਕੀਤੇ ਗਏ ਇਸੇ ਵਾਰਡ ਚੋਂ ਤੁਹਾਡੇ ਆਪਣਿਆਂ ਵੱਲੋਂ ਹੀ?
ਹਾਂ, ਬੜਿਆਂ ਦੇ ਘਰ ਗਏ। ਸਾਡੇ ਪੁਰਾਣੇ ਕਾਉਂਸਲਰ ਰਹੇ ਆ ਜਸਵੀਰ ਸਿੰਘ ਮਿੰਟੂ ਜੀ, ਉਹਨਾਂ ਨੇ ਵੀ ਕਈਆਂ ਨੇ ਟੱਚ ਕੀਤਾ, ਅਲੱਗ-ਅਲੱਗ ਪਾਰਟੀਆਂ ਦੇ ਬੰਦਿਆਂ ਨਾਲ ਟੱਚ ਕੀਤਾ ਕਿ ਇਸ ਵਾਰਡ 'ਚ ਇਲੈਕਸ਼ਨ ਲੜੋ। ਪਰ ਸਾਰੇ ਸੱਜਣਤਾ ਹੀ ਹੁੰਦੀ, ਸ਼ਹਿਰਦਾਰੀ, ਅਗਲਾ ਕਹਿੰਦਾ ਨਹੀਂ ਯਾਰ, ਇਸ ਵਾਰ ਮੈਂ ਨਹੀਂ ਲੜਨੀ। ਤੇ ਕਿਸੇ ਨੇ ਹਾਮੀ ਨਹੀਂ ਭਰੀ, ਕਸਰ ਕੋਈ ਨਹੀਂ ਸੀ, ਪਰ ਰੱਬ ਦਾ ਸਾਥ ਸੀਗਾ ਤੇ ਆਪਾਂ ਇਲੈਕਸ਼ਨ ਲੜੀ ਤੇ ਜਿੱਤੀ।
ਉਹ ਬੜਾ ਨਾਜ਼ੁਕ ਜਿਹਾ ਸਮਾਂ ਹੁੰਦਾ ਜਦੋਂ ਇਲੈਕਸ਼ਨ ਹੁੰਦੀ, ਬੰਦੇ ਦਾ ਆਪਣਾ ਵੀ ਜਿਹੜਾ ਮਾਈਂਡ ਆ ਉਹ ਡਬਲ ਮਾਈਂਡਡ ਹੁੰਦਾ। ਕਿਉਂਕਿ ਜਿੱਤ ਦੇ ਨਾਲ ਹਾਰ ਆ, ਸੁੱਖ ਦੇ ਨਾਲ ਜਿਵੇਂ ਦੁੱਖ ਜੁੜਿਆ, ਇਵੇਂ ਜਿੱਤ ਹਾਰ ਜੁੜੀ ਆਪਸ 'ਚ। ਕਿਤੇ ਨਾ ਕਿਤੇ ਕੁੰਦਰਾ ਸਾਹਿਬ ਅੰਦਰ ਆਪਣੇ ਦਿਮਾਗ 'ਚ ਕੀ ਸੋਚਦੇ ਸੀ? ਇਰਾਦੇ ਜਿਹੜੇ ਆ ਉਹ ਦ੍ਰਿੜ ਸੀ?
ਹਾਂਜੀ, ਬਿਲਕੁਲ।
ਪਰਿਵਾਰ ਵੱਲੋਂ ਕਿਸ ਤਰ੍ਹਾਂ ਸੀ, ਤੁਹਾਡੇ ਮਿਸਿਜ, ਤੁਹਾਡੇ ਬੱਚਿਆਂ ਵੱਲੋਂ ਕਿਸ ਤਰ੍ਹਾਂ ਸੀ?
ਮੇਰੇ ਬੱਚਿਆਂ ਨੇ ਕਿਹਾ ਸੀ ਕਿ ਇਲੈਕਸ਼ਨ ਲੜਨੀ ਲੜਨੀ। ਮੇਰੀ ਵਾਈਫ ਨੇ ਕਿਹਾ ਸੀ ਲੜਨੀ ਲੜਨੀ।
ਜਦੋਂ ਆਪਾਂ ਅਕਸਰ ਤੁਹਾਨੂੰ ਮਤਲਬ ਕੰਪੇਨ ਤੇ ਦੇਖਦੇ ਸੀ ਤੇ ਭਾਬੀ ਜੀ ਅਲੱਗ ਲੈਵਲ ਤੇ ਆਪਣੀ ਕੰਪੇਨ ਕਰਦੇ।
ਹਾਂਜੀ ਹਾਂਜੀ
ਮਤਲਬ ਇਧਰੋਂ ਸਾਥ ਪੂਰਾ ਸੀ?
ਹਾਂਜੀ, ਇੱਕ ਤਿਆਰੀ ਕੀਤੀ ਗਈ ਸੀ ਬਕਾਇਦਾ, ਇਹ ਨਹੀਂ ਕਿਸੇ ਦੀ ਇਲੈਕਸ਼ਨ ਹੀ। ਮੈਂ ਉਹਨਾਂ ਨੂੰ ਕਿਹਾ ਸੀ ਇਲੈਕਸ਼ਨ ਲੜਨੀ ਹੈ ਤੇ ਆਪਾਂ ਜਿੱਤਾਂਗੇ, ਤੇ ਜਿੱਤੇ ਬੜੇ ਵਧੀਆ।
ਮਤਲਬ ਇਹ ਜਿੱਤ ਦਾ ਜਿਹੜਾ ਸਿਹਰਾ ਵਾ, ਵੈਸੇ ਤੁਸੀਂ ਕਿਹਨੂੰ ਡੈਲੀਗੇਟ ਕਰਦੇ ਜੇ?
ਇਹ ਤੇ ਮੇਰੇ ਪਰਿਵਾਰ 'ਚ ਸਭ ਤੋਂ ਪਹਿਲਾਂ ਮੈਂ ਆਪਣੀ ਵਾਈਫ ਨੂੰ ਡੈਲੀਗੇਟ ਕਰੂੰਗਾ। ਇਹ ਜਿਹੜੀ ਇਹ ਜਿੱਤ ਆ, ਇਹ ਮੇਰੇ ਫਾਦਰ ਸਾਹਿਬ ਨੂੰ ਸ਼ਰਧਾਂਜਲੀ ਹੋਊ ਮੇਰੇ ਵੱਲੋਂ ਜੀ, ਬਹੁਤ ਤਗੜੀ।
ਜਦੋਂ ਜਿੱਤ ਕੇ ਤੁਸੀਂ ਘਰ ਆਉਂਦੇ ਜੇ, ਮੈਂ ਵੀ ਉਸ ਵੇਲੇ ਤੁਹਾਡੇ ਨਾਲ ਸੀ, ਪਰਿਵਾਰ ਸਾਰਾ ਬੜਾ ਭਾਵੁਕ ਹੋ ਜਾਂਦਾ, ਤੁਸੀਂ ਵੀ ਉਹ ਸ਼ਾਇਦ ਪੁਰਾਣੇ ਸਮੇਂ ਦੇ ਵਿੱਚ ਚੱਲ ਜਾਂਦੇ ਜੀ। ਕਿਸ ਤਰ੍ਹਾਂ ਦਾ ਮਤਲਬ ਦਿਮਾਗ 'ਚ ਜਿਹੜਾ ਉਹ ਮਾਹੌਲ ਚੱਲ ਰਿਹਾ ਸੀ, ਕੀ ਸੋਚ ਰਹੇ ਸੀ? ਮਤਲਬ ਸਾਰਾ ਪਰਿਵਾਰ ਤੁਹਾਡਾ ਜਿਹੜਾ ਉਹ ਐਸੇ ਉਦੋਂ ਭਾਵੁਕ ਹੋਇਆ ਸੀ।
ਹਰ ਬੰਦੇ ਨੂੰ ਨਾ ਕੋਈ ਇਲੈਕਸ਼ਨ ਹੈ ਇੱਕ ਇਹੋ ਜਿਹੀ ਚੀਜ਼ ਆ ਜਿਹਦੇ 'ਚ ਲੱਗਦਾ ਕਿ ਇਹ ਇਲੈਕਸ਼ਨ ਨਹੀਂ ਲੜਦਾ ਪਿਆ, ਇਹ ਲੜਾਈ ਹੁੰਦੀ ਜ਼ਿੰਦਗੀ ਦੀ ਜਿੱਤ ਹਾਰ ਦੀ। ਸਾਰੀ ਜ਼ਿੰਦਗੀ ਇਹ ਚੀਜ਼ ਗਿਣੀ ਜਾਂਦੀ ਕਿ ਇਹ ਜਿੱਤਿਆ, ਇਹ ਹਰਿਆ। ਮੇਰੇ ਮਦਰ ਹੀ, ਉਹਨਾਂ ਦੇ ਦਿਮਾਗ 'ਚ ਵੀ ਸੀ ਕਿ 32 ਸਾਲ ਤੋਂ ਬੰਦਾ ਲੜਦਾ ਰਿਹਾ, ਇਲੈਕਸ਼ਨ ਦੇ ਸੋਚਦਾ ਰਿਹਾ। ਕਈਆਂ ਮੇਰੇ ਤੇ ਕਈ ਕਾਰਵਾਈਆਂ ਹੋਈਆਂ, ਸਰਕਾਰਾਂ ਦੂਜੀਆਂ ਹੀ, ਕੋਰਟ ਕਚਹਿਰੀਆਂ 'ਚ ਕੇਸ ਚੱਲਦੇ ਰਹੇ, ਮੇਰੇ ਘਰ 'ਚ ਹੀ ਕਰਾਏ ਗਏ, ਪਰ ਮੈਂ ਧਿਆਨ ਨਹੀਂ ਦਿੱਤਾ। ਮੇਰਾ ਇੱਕੋ ਮਿਸ਼ਨ ਸੀ ਕਿ ਮੈਂ ਇਲੈਕਸ਼ਨ ਲੜਨੀ ਆ, ਜਿੱਤਣੀ ਆ। ਮੇਰਾ ਬ੍ਰਦਰ ਹੀ ਬਟਾਲੇ ਹੁੰਦਾ ਸੀ, ਉਹ ਆਇਆ ਉੱਥੋਂ, ਉਹਨਾਂ ਨੇ ਮੇਰਾ ਸਾਥ ਦਿੱਤਾ। ਮੇਰੀ ਸਿਸਟਰ ਆ, ਉਹਨੇ ਦਿੱਤਾ। ਮੇਰੇ ਸੰਧੂ ਸਾਹਿਬ ਆਏ ਅੰਮ੍ਰਿਤਸਰ ਤੋਂ। ਮਤਲਬ ਮੈਨੂੰ ਤਿੰਨ ਚਾਰ ਪੰਜ ਬੰਦਿਆਂ ਨੇ ਸਾਥ ਦਿੱਤਾ, ਕੋਈ ਗੱਲ ਨਹੀਂ ਇਹੋ ਜੀ। ਪਰ ਕਿਤੇ ਵਿਰੋਧ ਵੀ ਹੋਇਆ, ਘਰ ਚੋਂ ਹੀ ਹੋਇਆ, ਪਰ ਮੈਂ ਉਹ ਗੱਲ ਨੂੰ ਇਗਨੋਰ ਕਰਕੇ ਆਪਣੀ ਲੜਾਈ ਸੋਚ ਕੇ ਲੜਦਾ ਗਿਆ।
ਜਿੱਤ ਤੋਂ ਬਾਅਦ ਕਿਤੇ ਵਿਰੋਧ ਖਤਮ ਹੋਣ ਦਾ ਨਜ਼ਰ ਆਇਆ ਆਪਾਂ ਨੂੰ?
ਨਹੀਂ, ਅੱਜ ਵੀ ਉਹੀ ਤਰ੍ਹਾਂ ਵਿਰੋਧ ਆ, ਅੱਜ ਵੀ ਉਹੀ ਚੀਜ਼ਾਂ ਨਾਲ ਆ। ਪਰ ਬੰਦਾ ਕਿਸੇ ਨੂੰ ਸਮਝਾ ਨਹੀਂ ਸਕਦਾ, ਹਰ ਇੱਕ ਦੀ ਆਪਣੀ ਸੋਚ ਆ, ਮੇਰੀ ਆਪਣੀ ਸੋਚ ਆ, ਮੇਰੀ ਸੋਚ ਹੋਰ ਹੋਊਗੀ, ਅਗਲੇ ਦੀ ਸੋਚ ਹੋਰ ਹੋਊਗੀ। ਤੇ ਮੈਂ ਉਹ ਚੀਜ਼ ਨੂੰ ਇਗਨੋਰ ਕਰਕੇ ਆਪਣੇ ਪਰਿਵਾਰ 'ਚ ਤੇ ਆਪਣੇ ਵਾਰਡ 'ਚ ਜਿੰਨਾ ਹੋ ਸਕੇ ਕੰਮ ਕਰਦਾ ਪਿਆ।
ਮਤਲਬ ਤੁਹਾਡਾ ਮਨ ਕੀ ਕਹਿੰਦਾ, ਕਿਤੇ ਆਉਣ ਵਾਲੇ ਸਮੇਂ 'ਚ ਜੇ ਇਹੋ ਜਿਹਾ ਇਤਫਾਕ ਬਣੇ ਤੇ ਇਹ ਜਿਹੜਾ ਵਿਰੋਧ ਆ ਇਹ ਮਤਲਬ ਤਬਦੀਲ ਹੋ ਸਕਦਾ ਵੀ ਖਤਮ ਹੋ ਜਾਵੇ ਇਹ ਗੱਲ ਕਿ ਨਹੀਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਵਿਰੋਧ ਹੁਣ ਜਿਹੜਾ ਇੱਕ ਵਾਰੀ ਵਿਰੋਧ ਹੋ ਜੇ ਨਾ, ਇੱਕ ਸਾਡੀ ਛੋਟੀ ਜਿਹੀ ਆਦਤ ਆ, ਜਿਹਨੂੰ ਅਸੀਂ ਯਾਰ ਬਣਾ ਲਿਆ ਉਹ ਯਾਰ ਆ। ਜਿਹੜਾ ਇੱਕ ਵਾਰੀ ਦੁਸ਼ਮਣੀ ਵਾਲੀ ਲਾਈਨ 'ਚ ਪੈ ਗਿਆ ਜਾਂ ਵਿਰੋਧ ਵਾਲੀ ਲਾਈਨ 'ਚ ਪੈ ਗਿਆ, ਉਹ ਵਿਰੋਧ ਹੀ ਚੱਲੂਗਾ ਜਿੰਨਾ ਚਿਰ ਤੱਕ ਹੈਗੇ ਆ। ਅਸੀਂ ਤੇ ਵਿਰੋਧ ਕਰਨ ਵਾਲਿਆਂ ਨੂੰ ਵੀ ਮੈਸੇਜ ਲਾਏ ਸੀ ਕਿ ਇੰਨੀ ਖੇਚਲ ਕਰਦੇ ਪਏ ਜੇ, ਆਪ ਕਿਉਂ ਨਹੀਂ ਖਲੋਂਦੇ ਪਏ? ਇੰਨੀ ਖੇਚਲ ਕਰਕੇ ਆਪਾਂ ਕੈਂਡੀਡੇਟ ਲੱਭਦੇ ਪਏ ਆ, ਕਿਸੇ ਪਾਰਟੀ ਦਾ ਕੋਈ, ਕਿਸੇ ਦੇ ਘਰ ਜਾਂਦੇ ਪਏ ਆ। ਮੈਂ ਤੇ ਇੱਥੋਂ ਤੱਕ ਉਹਨਾਂ ਨੂੰ ਕਿਹਾ ਸੀ ਕਿ ਆਪ ਮੈਦਾਨ 'ਚ ਆਓ ਨਾ, ਪਤਾ ਲੱਗਦਾ ਜਦੋਂ ਆਪਣੀ ਲੜਾਈ ਲੜੀਏ, ਕਿਸੇ ਦਾ ਮੋਢਾ ਨਾ ਵਰਤੋ, ਆਪ ਲੜੋ। ਮੈਂ ਆਇਆ ਨਾ, ਆਪ ਲੜਿਆ ਨਾ ਇਲੈਕਸ਼ਨ, ਆਜ਼ਾਦ ਲੜਿਆ, ਸਭ ਕੁਝ ਸੋਚ ਕੇ ਲੜਿਆ।
ਬਿਲਕੁਲ।
ਤੇ ਜੇ ਵਾਕਈ ਦਿਲ 'ਚ ਹੀ ਹਰਾਉਣਾ ਮੈਨੂੰ, ਫਿਰ ਕੈਂਡੀਡੇਟ ਆਪ ਬਣ ਜਾਂਦਾ ਨਾ ਬੰਦਾ, ਆਹਮੋ ਸਾਹਮਣੇ ਵੱਜਦੀ, ਇਹ ਪਿੱਠ ਸਾਹਮਣੇ ਵੱਜਦੀ।
ਵੀ ਆਹਮੋ ਸਾਹਮਣੇ ਵੱਜਦੀ।
ਇਹ ਪਿੱਠ ਪਿੱਛੇ ਅੱਜ ਕਹੀ ਜਾਈਏ ਯਾਰ ਬੰਦਾ ਹੌਲਾ ਸੀ, ਮੈਂ ਵਾਰਡ 'ਚ ਨਹੀਂ ਗਿਆ, ਇਹ ਸਾਰੀਆਂ ਗੱਲਾਂ ਪਤਾ ਹੁੰਦੀਆਂ, ਜ਼ੋਰ ਨਹੀਂ ਪਿਆ।
ਜਿਹੜਾ ਤੇ ਤੁਸੀਂ ਆਜ਼ਾਦ ਤੌਰ ਤੇ ਚੋਣ ਲੜੇ, ਤੁਸੀਂ ਗੱਲ ਕਰਦੇ ਆ ਵੀ ਆਪਣੇ ਅਕਸ ਦੀ ਵੀ ਗੱਲ ਹੁੰਦੀ ਆ।
ਹਾਂਜੀ।
ਇਹ ਵਿਰੋਧੀ ਉਮੀਦਵਾਰ ਨੂੰ ਕਿਸ ਤਰ੍ਹਾਂ ਦੇਖਦੇ, ਇਹਦਾ ਅਕਸ ਜਿਹੜਾ ਉਹ ਕਿਸ ਤਰ੍ਹਾਂ ਦਾ ਸੀ ਵਾਰਡ ਦੇ ਵਿੱਚ? ਕਹਿੰਦੇ ਨਾ ਵੀ ਪਰਚੇ ਪੁਰਚੇ ਵੀ ਕੋਈ ਦਰਜ ਸੀ ਇਹਨਾਂ ਤੇ।
ਇਹਨਾਂ ਦੇ ਪਹਿਲੋਂ ਕਾਫੀ ਪਿਛਲੀ ਸਰਕਾਰ ਦੇ ਵਿੱਚ ਸਿਟੀ ਥਾਣੇ 'ਚ ਕੇਸ ਚੱਲਿਆ ਸੀ, ਲੜਾਈ ਝਗੜਾ ਹੋਇਆ ਸੀ, SHO Gurshan Singh ਹੁੰਦੇ ਸੀ।
ਅੱਛਾ ਜੀ।
ਉਹਨਾਂ ਦੇ ਨਾਲ ਕੇਸ ਕੂਸ ਚੱਲਿਆ ਇਹਨਾਂ ਦਾ ਕੋਈ ਲੜਾਈ ਝਗੜੇ ਦਾ, ਉਹ ਸ਼ਾਇਦ ਖਤਮ ਹੋ ਗਿਆ।
ਹਾਂ।
ਬਾਕੀ ਕੈਂਡੀਡੇਟ ਨੂੰ ਆਪ ਚਾਹੀਦਾ ਕਿ ਮੈਂ ਲੋਕਾਂ 'ਚ ਕਿੰਨਾ ਕੁ ਵਿਚਰਦਾ ਪਿਆ, ਜੇ ਮੈਂ ਇਲੈਕਸ਼ਨ ਲੜਦਾ ਪਿਆ, ਲੋਕਾਂ ਦੇ ਵਿੱਚ ਜਾਵਾਂ, ਕੰਮ ਕਰਾਂ, ਫਿਰ ਹੀ ਇਹ 2-4 ਸਾਲ ਲੱਗਦੇ ਇਹ ਚੀਜ਼ ਨੂੰ ਡਿਵੈਲਪ ਕਰਦੇ ਆ। ਜੇ ਅੱਜ ਮੈਂ ਬਣ ਗਿਆ, ਜੇ ਮੈਂ ਲੋਕਾਂ ਵਾਸਤੇ ਕੰਮ ਨਾ ਕਰੂੰਗਾ, ਅਗਲੀ ਵਾਰੀ ਮੈਂ ਸੋਚਿਆ ਹੀ ਨਾ। ਫਰਜ਼ ਇਹ ਬਣਦਾ ਕਿ ਪਹਿਲਾਂ ਤਿਆਰੀ ਕਰੋ। ਮੈਂ ਲੱਗਾ 2012 ਤੋਂ।
ਅੱਛਾ, ਐਡਾ ਲੰਬਾ ਸਮਾਂ ਮਤਲਬ।
ਹਾਂ, ਮੈਂ ਡਾਕਟਰ ਸਾਹਿਬ ਨਾਲ ਰਿਹਾ ਪਹਿਲਾਂ, ਅਗਨੀਹੋਤਰੀ ਸਾਹਿਬ ਨਾਲ ਬੜਾ ਪ੍ਰੇਮ ਸੀ ਸਾਡਾ।
ਹਾਂ।
ਅਸੀਂ ਉਹ ਬੰਦੇ ਦੇ ਨਾਲ ਹੀ, ਨਾ ਕਿ ਕਿਸੇ ਪਾਰਟੀ ਨਾਲ।
ਕੁੰਦਰਾ ਸਾਹਿਬ, ਕਾਂਗਰਸ ਨੂੰ ਛੱਡਣ ਦਾ ਸਬੱਬ ਕਿਉਂ ਬਣਿਆ? ਪਾਰਟੀ ਕਿਤੇ ਨਾ ਕਿਤੇ ਪ੍ਰੈਸ਼ਰਾਈਜ਼ ਕਰਦੀ ਸੀ ਜਾਂ ਮਤਲਬ
ਮੈਂ ਤੁਹਾਨੂੰ ਹੁਣੇ ਦੱਸਿਆ ਕਿ ਮੇਰਾ ਝੁਕਾਅ ਹੀ ਡਾਕਟਰ ਅਗਨੀਹੋਤਰੀ ਨਾਲ ਬਸ।
ਹਾਂ।
ਜਦੋਂ ਤੱਕ ਡਾਕਟਰ ਅਗਨੀਹੋਤਰੀ ਸੀ, ਅਸੀਂ ਪਾਰਟੀ ਨਾਲ।
ਹਾਂ।
ਹੁਣ ਕਈ ਲੀਡਰ ਆਈ ਜਾਂਦੇ ਪਏ, ਕਈ ਧੜੇ ਬਣੀ ਜਾਂਦੇ ਪਏ। ਅਸੀਂ ਤੇ ਅਗਨੀਹੋਤਰੀ ਸਾਹਿਬ ਦੇ ਨਾਲ ਸਾਡਾ ਰਿਲੇਸ਼ਨ ਵਧੀਆ ਸੀ, ਅਸੀਂ ਉਹਨਾਂ ਨਾਲ ਜੁੜੇ ਹਾਂ। ਸਾਡਾ ਪਾਰਟੀ ਨਾਲ ਕੋਈ ਨਹੀਂ ਹੈਗਾ ਸੀ। ਅੱਜ ਲੋਕੀ ਕਹਿੰਦੇ ਪਾਰਟੀ, ਅਸੀਂ ਪਾਰਟੀ ਨਾਲ, ਅਸੀਂ ਤਾਂ ਬੰਦੇ ਨਾਲ ਚੱਲਦੇ ਹਾਂ। ਜਿਹੜਾ ਸਾਡਾ ਸਾਥ ਦਊਗਾ, ਸਾਡੇ ਮਾੜੇ ਚੰਗੇ ਟਾਈਮ ਖਲੋਊਗਾ, ਅਸੀਂ ਉਹਦੇ ਨਾਲ ਹਰ ਵੇਲੇ।
ਆਜ਼ਾਦ ਗਰੁੱਪ ਨੂੰ ਕਿਉਂ ਚੁਣਿਆ ਸੰਜੀਵ ਕੁੰਦਰਾ ਨੇ?
ਇਹ ਉਹ ਬੰਦਿਆਂ ਦਾ ਗਰੁੱਪ ਆ ਜਿਹੜੇ ਲੋਕਾਂ ਦੇ ਕੰਮਾਂ ਵਾਸਤੇ ਆਏ ਆ। ਚਾਹੇ ਕੋਈ ਸਰਪੰਚ ਆ, ਚਾਹੇ ਕੋਈ ਪੰਚ ਆ, ਚਾਹੇ ਕੋਈ ਐਮਸੀ ਆ। ਇਹ ਪਾਰਟੀ ਦੇ ਨਾਲ ਜੁੜਨ ਚ ਹੁੰਦਾ ਕਿ ਬਾਅਦ ਚ ਜਦੋਂ ਸਮਾਂ ਬਦਲਦਾ ਨਾ, ਸਰਕਾਰਾਂ ਆਉਂਦੀਆਂ, ਫਿਰ ਸਕੂਟਰੀਆਂ ਵਾਲਿਆਂ ਦੀ ਇੱਜ਼ਤ ਨਹੀਂ ਰਹਿੰਦੀ, ਫਿਰ ਇਨੋਵਾ ਕ੍ਰਿਸਟਾ ਵਾਲਿਆਂ ਦੀ ਇੱਜ਼ਤ ਬਣ ਜਾਂਦੀ ਪਾਰਟੀਆਂ ਦੇ ਵਿੱਚ। ਜਿਹੜੀ ਮਰਜ਼ੀ ਸਰਕਾਰ ਕੱਢ ਲਓ ਤੁਸੀਂ। ਅੱਜ ਵੀ ਸਾਰੀਆਂ ਪਾਰਟੀਆਂ ਲਗਭਗ ਇਹੋ ਹੀ ਟ੍ਰੈਂਡ ਚੱਲਦਾ ਹੈ। ਤੇ ਸਾਡੇ ਵਰਗਾ ਸਕੂਟਰੀ ਵਾਲਾ ਬੰਦਾ, ਸਾਨੂੰ ਪਤਾ ਵਾ ਇਹ ਸਾਨੂੰ ਵਰਤਦੇ ਆ, ਇਲੈਕਸ਼ਨ ਲੰਘ ਜਾਂਦੀ ਆ ਤੇ ਬਾਅਦ ਚ ਕੁੜਤੇ ਪਜਾਮੇ ਵਾਲੇ ਦੂਜੇ ਅੱਗੇ ਆ ਜਾਂਦੇ ਆ, ਸਾਡੇ ਵਰਗਾ ਪਿੱਛੇ ਬੈਠਾ ਹੁੰਦਾ। ਅਸੀਂ ਸਿਰਫ ਬੂਥ ਲਾਉਣ ਤੱਕ ਸੀਮਿਤ ਰਹਿ ਜਾਂਦੇ ਆ, ਵਾਰਡਾਂ ਜਿਤਾਉਣ ਤੱਕ ਸੀਮਿਤ ਰਹਿ ਜਾਂਦੇ ਆ, ਬਾਅਦ ਚ ਕੋਈ ਪੁੱਛ ਗਿੱਛ ਨਹੀਂ ਹੁੰਦੀ। ਪਰ ਇਸ ਗਰੁੱਪ 'ਚ ਇੱਜ਼ਤ ਹੈਗੀ ਆ। ਅਸੀਂ ਕੰਮ ਕਰਦੇ ਹਾਂ ਲੋਕਾਂ ਦੇ, ਲੋਕੀ ਸਾਨੂੰ, ਹਾਲੇ ਚਲੋ ਸ਼ੁਰੂਆਤ ਹੈ, ਹਾਲੇ ਤੇ ਥੋੜਾ ਸਮਾਂ ਹੀ ਹੋਇਆ ਵਾ। 1 ਸਾਲ 1.5 ਸਾਲ ਤੱਕ ਤੁਹਾਨੂੰ ਪਿਕਚਰ ਆਜ਼ਾਦ ਗਰੁੱਪ ਦੀ ਵਿਖੂਗੀ ਕਿ ਲੋਕਾਂ ਦੇ ਕੰਮ ਕਿਸ ਤਰ੍ਹਾਂ ਕਰਾਉਣੇ ਆ, ਕਿਸ ਤਰ੍ਹਾਂ ਕਰ ਰਹੇ ਆ ਅਸੀਂ।
ਤਰਨਤਾਰਨ 'ਚ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਉਹਨਾਂ ਨੇ ਦਫ਼ਤਰ ਖੋਲ੍ਹ ਦਿੱਤਾ ਬਾਈਪਾਸ ਤੇ, ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਲੋਕਾਂ ਦੇ ਕੰਮ ਆ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਨਾ ਹੋਣ ਦੇ ਬਾਵਜੂਦ ਸੌਖੇ ਹੋਣਗੇ ਕਰਨੇ?
ਨਹੀਂ, ਇਹ ਸਰਕਾਰ ਦੇ ਐਂਟੀ ਕੰਮ ਕਰਾਉਣੇ ਤੇ ਔਖੇ ਹੁੰਦੇ ਹਮੇਸ਼ਾ ਹਮੇਸ਼ਾ। ਅੱਵਲ ਤੇ ਅਫਸਰਾਂ ਨੇ ਤੁਹਾਨੂੰ ਸਭ ਤੋਂ ਪਹਿਲਾਂ ਪੁੱਛਣਾ ਹੀ ਨਹੀਂ ਕਿ ਕਹਿਣਾ ਕੁਛ ਹੈ, ਕਰਨਾ ਕੁਛ ਹੈ। ਪਰ ਸਾਡਾ ਝੁਕਾਅ ਅਸੀਂ ਰਹੇ ਹਾਂ, ਡਾਕਟਰ ਸਾਹਿਬ ਵੇਲੇ ਵੀ 12 ਤੋਂ ਤੁਹਾਨੂੰ ਦੱਸਿਆ ਓਪੋਜੀਸ਼ਨ 'ਚ ਹੀ ਰਹੇ ਹਾਂ। ਉਦੋਂ ਵੀ ਓਪੋਜੀਸ਼ਨ, ਉਦੋਂ ਵੀ ਤੁਰੀਦਾ ਹੀ ਜਾਈਦਾ ਹੀ, ਕੰਮ ਹੋਵੇ ਨਾ ਹੋਵੇ ਬਾਅਦ ਦੀ ਗੱਲ ਆ। ਕੰਮ ਕਰਾਵਾਂਗੇ ਭਾਵੇਂ ਜਿਸ ਤਰੀਕੇ ਨਾਲ ਹੋ ਸਕੇ ਕਰਾਈਏ, ਜਾਈਦਾ, ਆਪਣੀ ਮਿਹਨਤ ਕਰੀਦੀ ਆ। ਤੇ ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ 'ਚ ਸਰਕਾਰ ਜਿਹੜੀ ਮਰਜ਼ੀ ਹੋਵੇ, ਅਸੀਂ ਆਪਣਾ ਬੰਦਾ ਜਿਹੜਾ ਖਿਲਾਰਾਂਗੇ ਉਹਦੀ ਜਿਤਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊ।
ਕਦੇ ਵੀ ਜਿਹੜਾ ਆਜ਼ਾਦ ਗਰੁੱਪ ਆ, ਮਤਲਬ ਦਿਨਾਂ 'ਚ ਉਹਦਾ ਜਿਹੜਾ ਵਾ ਪਸਾਰ ਤਰਨਤਾਰਨ ਜ਼ਿਲ੍ਹੇ 'ਚ ਹੋ ਗਿਆ, ਮਤਲਬ ਉਹਨਾਂ ਨੇ ਆਪਣੇ ਲੈਵਲ ਤੇ ਵੀ ਕੋਈ ਇਹੋ ਜਿਹੇ ਕੰਮ ਕੀਤੇ ਹੋਣਗੇ ਜਿਹੜੇ ਪੰਚ ਸਰਪੰਚ ਤੇ ਇੰਨੇ ਕੌਂਸਲਰ ਉਹਨਾਂ ਦੇ ਨਾਲ ਜੁੜ ਗਏ ਨੇ।
ਸਰ, ਉਹ ਪਿੰਡਾਂ 'ਚ ਵਿਕਾਸ ਆਪਣੇ ਬਲਬੂਤੇ ਤੇ ਕਰਦੇ। ਕਈ ਹੁਣ ਪੰਚ ਸਰਪੰਚ ਇਹੋ ਜਿਹੇ ਜਿਹੜੇ ਓਪੋਜੀਸ਼ਨਾਂ 'ਚ ਰਹੇ ਆ ਸਾਰੀ ਉਮਰ। ਸਾਰੀ ਉਮਰ ਉਹਨਾਂ ਨੇ ਓਪੋਜੀਸ਼ਨ ਹੀ ਹੰਢਾਈ ਆ, ਪਰ ਅੱਜ ਵੀ ਉਹਨਾਂ ਦਾ ਵਾਰਡਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਕੰਮ ਹੁੰਦੇ ਆ। ਤੇ ਕੰਮ ਓਪੋਜੀਸ਼ਨ 'ਚ ਕਰਾਓ, ਫਿਰ ਹੀ ਲੀਡਰ ਬਣਦਾ ਬੰਦਾ। ਉੱਦਾਂ ਲੀਡਰ ਸਰਕਾਰਾਂ 'ਚ ਤਾਂ ਸਾਰੇ ਲੀਡਰ ਹੁੰਦੇ ਆ। ਸਰਕਾਰ 'ਚ ਹਰ ਬੰਦਾ ਲੀਡਰ ਹੁੰਦਾ, ਭਾਵੇਂ ਉਹਨੂੰ ਗਲੀ ਦਾ ਨਾ ਪਤਾ ਹੋਵੇ। ਕੰਮ ਉਦੋਂ ਕਰਾਏ ਜਾਂਦੇ ਆ ਜਾਂ ਕਰਨ ਦਾ ਮਜ਼ਾ ਆਉਂਦਾ ਜਦੋਂ ਓਪੋਜੀਸ਼ਨ 'ਚ ਬੈਠੇ ਜੇ ਤੇ ਕੰਮ ਕਰਾਏ, ਲੋਕਾਂ ਨੂੰ ਵੀ ਚੇਤੇ ਰਹਿੰਦਾ ਕਿ ਓਪੋਜੀਸ਼ਨ 'ਚ ਹੀ ਕੰਮ ਕਰਾ ਕੇ ਗਿਆ। ਹਾਂਜੀ।
ਆਉਣ ਵਾਲਾ ਸਮਾਂ ਜਿਹੜਾ ਵਾ, ਕੀ ਪਲਾਨਿੰਗ ਹੈ ਤੁਹਾਡੀ, ਕਿਸ ਤਰ੍ਹਾਂ ਜਿਹੜਾ ਆਜ਼ਾਦ ਗਰੁੱਪ ਆ ਉਹ ਤਰਨਤਾਰਨ ਹਲਕੇ ਨੂੰ ਕਿਸ ਤਰ੍ਹਾਂ ਮਤਲਬ ਜਿਹੜਾ ਵਾ ਕੋਈ ਵੀ ਜਿਹੜੇ ਮਹੱਲੇ ਵਾਈਜ਼, ਸ਼ਹਿਰ ਵਾਈਜ਼ ਜਿਹੜੇ ਕੰਮ ਰੁਕੇ ਪਏ ਨੇ ਜਾਂ ਲੰਬੇ ਸਮੇਂ ਤੋਂ ਨਹੀਂ ਹੋ ਰਹੇ ਜਾਂ ਜਿਹੜਾ ਲੋਕਾਂ ਨਾਲ ਕੋਈ ਧੱਕਾ ਕਿਤੇ ਹੋ ਰਿਹਾ, ਆਜ਼ਾਦ ਗਰੁੱਪ ਪੂਰਾ ਸਟੈਂਡ ਲਵੇਗਾ ਆਪਣਾ?
ਅਸੀਂ ਇਹ ਗਰੁੱਪ ਬਣਿਆ ਹੀ ਗਰੀਬਾਂ ਵਾਸਤੇ ਹੈ ਜੀ। ਸਪੈਸ਼ਲੀ ਕਾਰਨ ਇਹ ਕਿ ਕਿਸੇ ਵੀ ਤਰ੍ਹਾਂ ਦੀ ਸ਼ਹਿਰ 'ਚ ਪ੍ਰੋਬਲਮ ਆਉਂਦੀ ਹੈ ਨਾ, ਚਾਹੇ ਕਿਸੇ ਨੂੰ ਬਿਜਲੀ ਦੀ ਆਵੇ, ਚਾਹੇ ਸੀਵਰੇਜ ਦੀ ਆਵੇ, ਚਾਹੇ ਕਣਕ ਦੀ ਆਵੇ, ਅਸੀਂ ਹਰ ਵੇਲੇ ਹਾਜ਼ਰ ਹਾਂ। ਕੰਮ ਹੋਣਾ ਨਾ ਹੋਣਾ ਅਲੱਗ ਚੀਜ਼ ਹੈ, ਸਾਡਾ ਸਾਥ ਦੇਣਾ ਲੋਕਾਂ ਦਾ ਸਾਡੀ ਪਹਿਲ ਹੋਊਗੀ, ਕਿਉਂਕਿ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਤੇ 8 ਕੌਂਸਲਰ ਜਿਹੜੇ ਅੱਜ ਆਜ਼ਾਦ ਗਰੁੱਪ ਨਾਲ ਜੁੜੇ ਆ, ਉਹ ਵੋਟਾਂ ਪਾਉਣ ਕਰਕੇ ਜੁੜੇ ਆ। ਤੇ ਸਾਡੇ ਅੱਠਾਂ ਦੀ ਕੋਸ਼ਿਸ਼ ਹੋਊਗੀ ਕਿ ਅਸੀਂ ਲੋਕਾਂ ਦੇ ਕੰਮ ਕਰੀਏ ਤੇ ਇਸ ਗਰੁੱਪ ਨੂੰ ਵਧਾਈਏ।
ਆਜ਼ਾਦ ਗਰੁੱਪ ਨੇ ਇਹ ਡਿਸੀਜਨ ਕਿਉਂ ਲਿਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਉਹਦੇ ਹੱਕ 'ਚ ਵੋਟਾਂ ਪਾ ਕੇ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾਉਣਾ?
ਸਰ, ਐਕਚੁਅਲ 'ਚ ਅਸੀਂ ਇਹ ਸਮਰਥਨ ਦਿੱਤਾ ਤਦ ਆ ਕਿ ਲੋਕਾਂ ਦੇ ਕਿਸੇ ਤਰ੍ਹਾਂ ਦੇ ਕੰਮ ਨਾ ਰੁਕ ਸਕਣ। ਅਸੀਂ ਸਮਰਥਨ ਦਿੱਤਾ, ਬਾਹਰੋਂ ਦਿੱਤਾ, ਨਾ ਕਿ ਅਸੀਂ ਜੁਆਇਨਿੰਗ ਕੀਤੀ ਕਿਸੇ ਨੇ, ਤੁਸੀਂ ਗੌਰ ਕੀਤਾ ਹੋਊਗਾ। ਅਸੀਂ ਬਾਹਰੋਂ ਸਮਰਥਨ ਦਿੱਤਾ ਵਿਕਾਸ ਵਾਸਤੇ ਕਿ ਲੋਕਾਂ ਦੇ ਕੰਮ ਹੋਣੇ ਚਾਹੀਦੇ, ਲੋਕੀ ਇਹ ਨਾ ਸੋਚਣ ਕੰਮ ਨਹੀਂ ਹੋ ਰਹੇ। ਅਸੀਂ ਕੰਮਾਂ ਵਾਸਤੇ ਉਹਨਾਂ ਨੂੰ ਸਮਰਥਨ ਦਿੱਤਾ, ਨਾ ਕਿ ਕਿਸੇ ਪਾਰਟੀ ਦੇ ਤੌਰ ਤੇ।
ਤੁਹਾਨੂੰ ਲੱਗਦਾ ਵੀ ਇਹ ਕੋਲੈਬੋਰੇਟ ਹੋ ਕੇ ਜਿਹੜਾ ਵਾ ਸਿਸਟਮ, ਤੁਸੀਂ ਉਹਨਾਂ ਨੂੰ ਆਪਣਾ ਸਮਰਥਨ ਦਿੱਤਾ ਤੇ ਕੱਲ੍ਹ ਨੂੰ ਬੜਾ ਸੌਖਾ ਚੱਲ ਜੂਗਾ, ਕਿਉਂਕਿ ਸੱਤਾ 'ਚ ਪਾਰਟੀ ਦਾ ਆਪਣਾ ਵੀ ਇੱਕ ਹੁੰਦਾ ਵਾ ਵੀ ਸਾਡੇ ਕੰਮ ਜ਼ਿਆਦੇ ਹੋਣ?
ਹਾਂ ਸਰ, ਇਹ ਤੇ ਨੈਚੁਰਲੀ ਗੱਲ ਆ, ਵਰਤਣ ਦਾ ਢੰਗ ਹੁੰਦਾ। ਹੋ ਸਕਦਾ ਉਹ ਸਾਨੂੰ ਵਰਤਦੇ ਹੋਣ ਤੇ ਹੋ ਸਕਦਾ ਅਸੀਂ ਉਹਨਾਂ ਨੂੰ ਵਰਤਦੇ ਹੋਈਏ। ਇਹ ਤੇ ਸਮੇਂ ਦੇ ਨਾਲ ਨਾਲ ਜਿੱਦਾਂ ਟਾਈਮ ਲੰਘੂਗਾ, ਪਤਾ ਲੱਗਦਾ ਜਾਊਗਾ। ਤੇ ਅਸੀਂ ਲੋਕਾਂ ਦੇ ਕੰਮ ਕਰਨੇ ਆ, ਜਿਸ ਢੰਗ ਨਾਲ ਸਹੀ ਤਰੀਕੇ ਨਾਲ ਹੋ ਸਕੂਗਾ ਕਰਾਵਾਂਗੇ।
ਪਾਰਟੀਆਂ ਜਦੋਂ ਸੱਤਾ 'ਚ ਆਉਂਦੀਆਂ ਨੇ, ਬੜਾ ਤਰ੍ਹਾਂ ਦੀ ਗਾਂਹ ਪਿਛਾਂਹ ਮਤਲਬ ਸਿਸਟਮ ਕੰਮ ਹੁੰਦੇ ਨੇ। ਭੂ ਮਾਫੀਏ ਦਾ ਵੀ ਆਪਣੇ ਸ਼ਹਿਰ 'ਚ ਬੜਾ ਕੰਮ ਸਰਗਰਮ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਤੁਹਾਨੂੰ ਅੱਗੇ ਦੱਸਿਆ, ਮੇਰੀ ਥਿਊਰੀ ਆਪਣੇ ਫਾਦਰ ਸਾਹਿਬ ਵਾਲੀ ਸੀ। ਬੜੀ ਇਮਾਨਦਾਰ ਛਵੀ ਨਾਲ ਰਾਜਨੀਤੀ ਕੀਤੀ ਆ ਤੇ ਕਰਨੀ ਵੀ ਆ। ਮੈਂ ਸਿਆਸਤ 'ਚ ਸਿਰਫ ਪੈਸਾ ਇਕੱਠਾ ਕਰਨ ਵਾਸਤੇ ਜਾਂ ਕਬਜ਼ੇ ਕਰਨ ਵਾਸਤੇ ਨਹੀਂ ਆਇਆ, ਜਾਂ ਜਗ੍ਹਾ ਵੱਲਣ ਵਾਸਤੇ, ਕਿਸੇ ਦੀ ਵੱਲ ਆ, ਕਿਸੇ ਗਰੀਬ ਦੀ ਵੱਲ ਆ, ਕਿਸੇ ਦੂਜੇ ਦੀ ਵੱਲ ਆ, ਜਾਂ ਕਿਸੇ ਦੀ ਇੱਧਰੋਂ ਵੱਲ ਆ। ਮੈਂ ਸਿਆਸਤ ਕੀਤੀ ਆਪਣੇ ਫਾਦਰ ਸਾਹਿਬ ਦੇ ਢੰਗ ਨਾਲ, ਜਿੱਦਾਂ ਉਹਨਾਂ ਨੇ ਕੀਤੀ ਸੀ, ਉਸ ਤਰ੍ਹਾਂ ਦੀ ਕਰੂੰਗਾ, ਜਿੰਨਾ ਚਿਰ ਵਾਸਤੇ ਕਰੂੰਗਾ, ਬੜੀ ਇਮਾਨਦਾਰੀ ਨਾਲ ਤੇ ਸਾਫ਼ ਸੁਥਰੀ ਛਵੀ ਨਾਲ।
ਕੁੰਦਰਾ ਸਾਹਿਬ, ਕਹਿੰਦੇ ਕੋਈ ਚੁੰਡੀ ਵੱਢਣ ਵਾਲਾ ਨਾ ਹੋਵੇ ਤੇ ਬੰਦਾ ਸ਼ਾਇਦ ਕਾਮਯਾਬ ਨਹੀਂ ਹੁੰਦਾ। ਕਿਤੇ ਨਾ ਕਿਤੇ ਤੁਸੀਂ ਇਹ ਤੇ ਸੋਚਦੇ ਜੇ ਨਾ ਮਨ 'ਚ ਵੀ ਜੇ ਤੁਹਾਨੂੰ ਮਤਲਬ ਆਪਣੇ ਹੀ ਪਰਿਵਾਰ 'ਚੋਂ ਕੋਈ ਬੰਦਾ, ਜਿਵੇਂ ਮੰਨ ਲਓ ਕਹਿੰਦੇ ਕੁੱਬੇ ਨੂੰ ਲੱਤ ਵੱਜੀ, ਉਹਨੂੰ ਰਾਸ ਆ ਗਈ, ਤੇ ਤੁਸੀਂ ਅੱਜ ਕੌਂਸਲਰ ਜੀ, ਇਹ ਗੱਲ ਕਿਤੇ ਕਿਤੇ ਨਾ ਕਿਤੇ ਤੁਹਾਡੇ ਤੇ ਸਹੀ ਸਾਬਤ ਹੁੰਦੀ ਹੈ?
ਬਿਲਕੁਲ ਸਹੀ ਹੁੰਦੀ ਹੈ ਜੀ।
ਮਤਲਬ
ਹਰ ਗੱਲ 'ਚ ਕਿਸੇ ਨੂੰ ਜਦੋਂ ਨੀਵਾਂ ਵਿਖਾਈਏ ਨਾ ਆਪਾਂ, ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਇਹ ਗੱਲ ਚੱਲਦੀ ਹੁੰਦੀ ਹੈ ਕਿ ਹਰ ਗੱਲ 'ਚ ਮੈਨੂੰ ਨੈਗੇਟਿਵ ਜਾਂ ਨੀਵਾਂ ਵਿਖਾਇਆ ਜਾਂਦਾ, ਤੇ ਇਹ ਚੀਜ਼ ਦਾ ਕਿਤੇ ਨਾ ਕਿਤੇ ਐਂਡ ਹੋਣਾ ਹੀ ਹੁੰਦਾ, ਹਰ ਚੀਜ਼ ਦਾ ਐਂਡ ਹੁੰਦਾ।
ਗੱਲਾਂ ਬਾਤਾਂ ਹੋਰ ਵੀ ਨੇ ਅੱਗੇ, ਫੇਰ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਥੋੜੇ ਦਿਨਾਂ ਬਾਅਦ। ਜਾਂਦੇ ਜਾਂਦੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਆਜ਼ਾਦ ਗਰੁੱਪ ਵੱਲੋਂ ਕਿਹੜੀ ਉਹ ਦੋ ਲਫ਼ਜ਼ਾਂ 'ਚ ਅਪੀਲ ਕਰਨੀ ਚਾਹੋਗੇ?
ਸਰ, ਮੈਂ ਤੇ ਇਹੋ ਹੀ ਅਪੀਲ ਕਰੂੰਗਾ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਸ਼ਹਿਰ ਦੇ ਵਿੱਚ, ਚਾਹੇ ਉਹ ਕੰਮ ਕਮੇਟੀ ਘਰ ਦਾ ਵਾ, ਚਾਹੇ ਐਸਡੀਐਮ ਦਫ਼ਤਰ ਦਾ, ਚਾਹੇ ਥਾਣੇ ਦਾ ਤੇ ਚਾਹੇ ਡੀਸੀ ਦਫ਼ਤਰ ਦਾ, ਤੁਸੀਂ ਸਾਡੇ ਨਾਲ ਟੱਚ ਹੋ ਕੇ ਸਾਨੂੰ ਦੱਸ ਕੇ ਆਪਣੀਆਂ ਮੁਸ਼ਕਲਾਂ ਦੱਸੋ। ਅਸੀਂ ਹਰ ਵੇਲੇ ਨਾਲ ਆ, ਤੁਹਾਡੇ ਨਾਲ ਹਾਜ਼ਰ ਰਵਾਂਗੇ ਤੇ ਕੰਮ ਕਰਾਵਾਂਗੇ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਮ ਕਰਾਈਏ ਲੋਕਾਂ ਦੇ।
ਸੋ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਨ ਸੰਜੀਵ ਕੁੰਦਰਾ ਜੀ। ਕਿਸ ਤਰ੍ਹਾਂ ਉਹਨਾਂ ਦੱਸਿਆ ਵੀ ਜਿਹੜੀ ਵਿਰੋਧਤਾ ਹੁੰਦੀ ਆ, ਉਹ ਕਿਤੇ ਨਾ ਕਿਤੇ ਇਨਸਾਨ ਦਾ ਜਿਹੜਾ ਇਰਾਦਾ ਵਾ ਹੋਰ ਬੁਲੰਦ ਕਰਦੀ ਆ, ਕਿਉਂਕਿ ਜੇ ਇਹ ਲੋਕ ਨਹੀਂ ਹੋਣਗੇ ਤੇ ਸ਼ਾਇਦ ਕੋਈ ਇੰਨੇ ਜਜ਼ਬੇ ਦੇ ਨਾਲ ਤੁਰ ਕੇ ਤੇ ਤਰੱਕੀ ਵੀ ਨਹੀਂ ਕਰ ਸਕਦਾ। ਹੋਰ ਜਾਣਕਾਰੀਆਂ ਲਈ ਦੇਖਦੇ ਰਹੋ Pro 99 ਨਿਊਜ਼ ਤੇ ਮੈਂ ਹਰਮਿੰਦਰ ਸਿੰਘ ਹੀਰਾ।